ਸੋਰਠੋ ਮਹੱਲਾ ਪਹਿਲਾ ਤੂ ਪ੍ਰਭੂ ਦਾਤਾ ਦਾਨ ਮਤ ਪੂਰਾ ਹਮਤਾਰੇ ਭੇਖਾਰੀ ਜੀਓ ਮੈਂ ਕਾ ਮੰਗਉ ਕਿਛ ਤੇਰ ਨਾ ਰਹਾਈ ਹਰਦੀ ਜੈ ਨਾਮ ਪਿਆਰੀ ਜੀਓ ਓ ਪ੍ਰਭ ਦਾਤਾ ਦਾਨ ਮਤ ਪੂਰਾ ਹਮ ਥਾਰੇ ਪੇਖਾਰੀ ਜੀਓ ਮੈਂ ਕਾ ਮੰਗੋ ਕਿਛ ਥਿਰ ਨਾ ਰਹੀ ਆਰ ਦੀ ਜਨਮ ਪਿਆਰੀ ਜੀਓ ਘਟ ਘਟ ਰਵ ਰਹਾ ਬਨਵਾਰੀ ਜਲ ਥਲ ਮਹੀ ਅਲਗੁਪਤ ਵਰਤ ਗੁਰ ਸਬਦੀ ਦੇਖ ਨਿਹਾਰੀ ਜੀਓ ਅਰਹਾਉ ਭਰਤ ਪਿਆਲ ਆਕਾਸ ਦਿਖਾਇ ਗੁਰ ਸਤ ਗੁਰ ਕਿਰਪਾ ਧਾਰੀ ਜੀਓ ਸੋ ਬ੍ਰਹਮ ਅਜੂਨੀ ਹੈ ਪੀ ਹੋਨੀ ਘਾਟ ਪੀਤਰ ਦੇਖ ਮੁਰਾਰੀ ਜੀਓ ਜਨਮ ਮਰਨ ਕੋ ਇਹੋ ਜਗ ਬੱਪੜ ਇਨ ਦੂਜਾ ਭਗਤ ਵਿਸਾਰੀ ਜੀਓ ਸਤ ਗੁਰ ਮਿਲ ਤਾ ਗੁਰਮਤ ਪਾਈਆ ਸਾਖਤ ਬਾਜੀ ਹਾਰੀ ਜੀਓ ਸਤ ਗੁਰ ਬੰਧਨ ਤੋੜ ਨਿrarੇ ਬੋੜ ਨਾ ਗਰਬ ਮਝਾਰੀ ਜੀਓ ਨਾਨਕ ਗਿਆਨ ਰਤਨ ਪਰਗਾਸ ਆ ਆਰਮਾਨ ਵਸਿਆ ਨਿਰੰਕਾਰ ਹੀ ਜੀਓ ਸਤ ਗੁਰ ਬੰਧਨ ਤੋੜ ਨਿrarੇ ਬੋੜ ਨਗਰ ਬਹ ਮਝਾਰੀ ਜੀਓ ਨਾਨਕ ਗਿਆਨ ਰਤਨ ਪਰਗਾਸ ਆ ਆਰਮਾਨ ਵਸਿਆ ਰੰਕਾਰੀ ਜੀਓ ਸੇ ਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤ